ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 1 ਮਈ 2024 ਦੁਪਹਿਰ ਦੇ ਮੌਸਮ ਦੀ ਕੀ ਜਾਣਕਾਰੀ ਹੈ, ਕੀ ਹਲਚਲ ਮੌਸਮ ਦੇ ਵਿੱਚ ਹੋ ਰਹੀ ਹੈ, ਪੰਜਾਬ ਦੇ ਵਿੱਚ ਕੀ ਗਤੀਵਿਧੀਆਂ ਦਿਖਾਈ ਦੇ ਰਹੀਆਂ ਨੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਦਰਸ਼ਕ ਵੀਰ ਹੋ, ਲਗਾਤਾਰ ਸਾਡੀ ਵੀਡੀਓ ਦੇਖ ਰਹੇ ਹੋ ਪਰ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰ ਰੱਖਿਆ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤੇ ਆਲ ਨੋਟੀਫਿਕੇਸ਼ਨ ਔਨ ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਮੌਸਮ ਦੀ ਜਾਣਕਾਰੀ ਦੀ ਵੀਡੀਓ ਅਪਲੋਡ ਕਰੀਏ, ਤੁਹਾਡੇ ਤੱਕ ਮੌਸਮ ਦੀ ਜਾਣਕਾਰੀ ਦੀ ਉਹ ਨੋਟੀਫਿਕੇਸ਼ਨ ਆ ਸਕੇ, ਮੌਕੇ ਸਿਰ ਵੀਡੀਓ ਦੇਖ ਕੇ ਤੁਸੀਂ ਲਾਹੇਵੰਦ ਹੋ ਸਕੋ। ਤਾਜ਼ਾ ਸੈਟਲਾਈਟ ਇਮੇਜ ਦੇਖ ਲੈਂਦੇ ਹਾਂ ਜੀ। ਜੋ ਵੀ ਪੰਜਾਬ ਦਾ ਸਿਸਟਮ ਅੱਜ ਸਵੇਰ ਤੋਂ ਹੀ ਸਾਫ਼ ਦਿਖਾਈ ਦੇ ਰਿਹਾ, ਕੋਈ ਬੱਦਲਵਾਈ ਨਹੀਂ ਦਿਖਾਈ ਦੇ ਰਹੀ। ਹਲਕੀ ਫੁਲਕੀ ਟੁੱਟਵੀਂ ਬੱਦਲਵਾਈ ਇੱਕ ਮਾਝੇ ਦੇ ਖੇਤਰ ਦੇ ਵਿੱਚ ਹੈ, ਜਿਸ ਦਾ ਕੋਈ ਬਹੁਤ ਵੱਡਾ ਅਸਰ ਨਹੀਂ ਹੈ, ਹਵਾ ਦੇ ਨਾਲ ਉਹ ਅੱਗੇ ਚੱਲਦੀ ਦਿਖਾਈ ਦੇਵੇਗੀ। ਗੱਲ ਕਰ ਲਈਏ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਮੌਸਮ ਦੀ, ਮੌਸਮ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਹਲਕੀ ਫੁਲਕੀ ਉੱਤਰ ਪੂਰਬੀ ਹਵਾਵਾਂ ਚੱਲਦੀਆਂ ਰਹਿਣਗੀਆਂ, ਜਿਨ੍ਹਾਂ ਦੀ ਸਪੀਡ ਲਗਭਗ 20 ਕਿਲੋਮੀਟਰ ਦੇ ਨਜ਼ਦੀਕ ਹੋਵੇਗੀ। ਗੱਲ ਕਰ ਲਈਏ ਟੈਂਪਰੇਚਰ ਦੀ, ਟੈਂਪਰੇਚਰ ਅੱਜ ਕੱਲ੍ਹ ਦੇ ਨਾਲੋਂ 2 ਡਿਗਰੀ, ਲਗਭਗ 3 ਡਿਗਰੀ ਵੱਧ ਚੁੱਕਿਆ, ਕਿਉਂਕਿ ਪੂਰੇ ਦਿਨ ਸਵੇਰ ਤੋਂ ਹੀ ਧੁੱਪ ਪੈ ਰਹੀ ਹੈ, ਜਿਸ ਦਾ ਕਿ ਅਸਰ ਟੈਂਪਰੇਚਰ ਦੇ ਵਿੱਚ ਦੇਖਣਾ ਲਾਜ਼ਮੀ ਹੈ। ਤੇ ਗੱਲ ਕਰ ਲਈਏ ਅਗਰ ਆਉਂਦੇ ਸ਼ਾਮ ਦੀ, ਸ਼ਾਮ ਦਾ ਮੌਸਮ ਫਿਲਹਾਲ ਸਾਫ਼ ਦਿਖਾਈ ਦੇ ਰਿਹਾ, ਰਾਤ ਤੱਕ ਕੋਈ ਵੱਡੀ ਕਾਰਵਾਈ ਨਹੀਂ ਪੈ ਰਹੀ। ਜੋ ਵੀ ਰਾਤ ਦੀ ਅਪਡੇਟ ਹੋਵੇਗੀ, ਤੁਹਾਨੂੰ ਸ਼ਾਮ ਦੇ ਵੇਲੇ ਅਸੀਂ ਵੀਡੀਓ ਪਾ ਕੇ ਦੱਸ ਦੇਵਾਂਗੇ। ਤੇ ਬਾਕੀ ਆਉਂਦੇ ਦਿਨਾਂ ਦੀ ਜਿਹੜੀ ਗੱਲ ਹੈ, ਤੁਹਾਨੂੰ ਅਸੀਂ 1 ਲੈ ਕੇ 5 ਤਰੀਕ ਤੱਕ ਦਾ ਵੀਡੀਓ ਪਹਿਲੇ ਅਪਲੋਡ ਕਰ ਚੁੱਕੇ ਹਾਂ। 4 ਤੋਂ 5 ਤਰੀਕ ਦੇ ਨੇੜੇ ਤੇੜੇ ਇੱਕ ਪੱਛਮੀ ਸਿਸਟਮ ਪਹਾੜੀ ਖੇਤਰਾਂ ਦੇ ਵਿੱਚ ਐਕਟੀਵੇਟ ਹੋ ਰਿਹਾ ਹੈ, ਜਿਸ ਦਾ ਕਿ ਅਸਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗਾ ਤੇ ਉਹ ਅਸਰ ਕਿਵੇਂ ਦਾ ਹੋਵੇਗਾ, ਤੁਹਾਨੂੰ 4 ਤਰੀਕ ਦੀ ਵੀਡੀਓ ਦੇ ਵਿੱਚ ਦੱਸ ਦੇਵਾਂਗੇ। ਅਗਰ ਤੁਸੀਂ ਉਹ ਵੀਡੀਓ ਦੇਖਣੀ ਹੈ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ। ਤੇ ਅਖੀਰ ਵਿੱਚ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਧੰਨਵਾਦ ਜੀ।